ਤੁਸੀਂ ਜਿਹੜੀਆਂ ਦਲੀਲਾਂ ਦਿੰਦੇ ਹੋ, ਇਹਦੇ ਨਾਲ ਗਵਰਨਮੈਂਟ ਬਦਨਾਮ ਹੁੰਦੀ। ਇੱਕ ਦਲੀਲ ਮੈਂ ਦਿੱਤੀ ਸੀ ਜਿਸ ਦਾ ਕੋਈ ਜਵਾਬ ਨਹੀਂ ਸੀ। ਹਜ਼ਰਤ ਬਲ ਦੇ ਜਦ ਕਸ਼ਮੀਰੀ ਔਰ ਪਾਕਿਸਤਾਨੀ ਆਤੰਕਵਾਦੀ ਜਮ੍ਹਾਂ ਹੋਏ, ਭਾਰਤ ਦੀ ਗਵਰਨਮੈਂਟ ਨੇ ਹਜ਼ਰਤ ਬਲ ਦਾ ਘੇਰਾ ਪਾਇਆ। ਇੱਕ ਬਹੁਤ ਵੱਡੀ ਦਰਗਾਹ ਹੈ, ਤੁਹਾਡੇ ਵਿੱਚੋਂ ਸ਼ਾਇਦ ਕੋਈ ਸ੍ਰੀਨਗਰ ਗਿਆ ਹੋਵੇ, ਬਹੁਤ ਵੱਡੀ ਦਰਗਾਹ ਹੈ। ਉੱਥੇ ਮੂਏ ਮੁਬਾਰਕ ਮੁਹੰਮਦ ਸਾਹਿਬ ਦਾ ਇੱਕ ਵਾਲ ਪਿਆ ਹੈ। ਕਿਸ ਤਰ੍ਹਾਂ ਉਹਨਾਂ ਨੇ, ਮੁਸਲਮਾਨਾਂ ਨੇ ਸੰਭਾਲਿਆ, ਇਹ ਵਾਲ ਕਿਸ ਤਰ੍ਹਾਂ ਲੈ ਗਏ ਨੇ ਉਹ ਜਾਣਨ, ਲੇਕਿਨ ਅਜੇ ਵੀ ਸਤਿਕਾਰ ਨਾਲ ਉਹਨਾਂ ਨੇ ਰੱਖਿਆ ਹੈ। ਬਹੁਤ ਵੱਡਾ ਸਥਾਨ ਹੈ। ਉੱਥੇ ਸੌ ਦੇ ਕਰੀਬ ਇਹ ਸਨ। ਭਾਰਤ ਸਰਕਾਰ ਨੇ ਘੇਰਾ ਪਾ ਦਿੱਤਾ, ਫੌਜ ਨੇ ਪਾਣੀ ਦਾ ਕਨੈਕਸ਼ਨ ਤੋੜ ਦਿੱਤਾ, ਬਿਜਲੀ ਦਾ, ਖੁਰਾਕ ਪਹੁੰਚਣ ਦੀ ਜਿਹੜੀ ਲਾਈਨ ਸੀ ਉਹ ਵੀ ਤੋੜ ਦਿੱਤੀ। ਪੰਦਰਾਂ ਦਿਨ ਬਾਅਦ ਭੁੱਖੇ ਪਿਆਸਿਆਂ ਨੇ ਸਮਰਪਣ ਕਰ ਦਿੱਤਾ, ਸਰੈਂਡਰ ਕਰ ਦਿੱਤਾ। ਮੈਂ ਇਹ ਦਲੀਲ ਦਿੱਤੀ, ਇਹੀ ਕੁਝ ਦਰਬਾਰ ਸਾਹਿਬ ਵੀ ਕੀਤਾ ਜਾ ਸਕਦਾ ਸੀ। ਬਿਜਲੀ ਪਾਣੀ ਦਾ ਕਨੈਕਸ਼ਨ ਤੋੜ ਦਿੱਤਾ, ਖੁਰਾਕ ਦੀ ਲਾਈਨ ਕੱਟ ਦਿੱਤੀ, ਇਹ ਸਾਰਾ ਅਡੰਬਰ ਕਰਨ ਦੀ ਕੀ ਲੋੜ ਸੀ? ਮੇਰੇ ਨਾਲ ਹਿੰਦੂ ਸਹਿਮਤ ਸਨ, ਇਹ ਵੀ ਮੈਂ ਅਰਜ਼ ਕਰਾਂ। ਸਾਰੇ ਸਿੱਖ ਵੀ ਚੰਗੇ ਨਹੀਂ ਆਉਂਦੇ ਔਰ ਸਾਰੇ ਸਿੱਖ ਵੀ ਬੁਰੇ ਨਹੀਂ ਆਉਂਦੇ, ਸਾਰੇ ਹਿੰਦੂ ਚੰਗੇ ਨਹੀਂ ਆਉਂਦੇ, ਪਰ ਯਕੀਨ ਜਾਣੋ ਸਾਰੇ ਹਿੰਦੂ ਬੁਰੇ ਵੀ ਨਹੀਂ ਆਉਂਦੇ। ਇਤਨੇ ਸਿੱਖਾਂ ਨੇ ਆਦਾ ਨਾਰਾ ਨਹੀਂ ਮਾਰਿਆ ਹੋਣਾ ਕਚਹਿਰੀ 'ਚ ਦੇਖ ਕੇ ਜਿਹੜੇ ਹਿੰਦੂ ਰੋ ਪੈਂਦੇ ਸਨ ਮੈਨੂੰ ਦੇਖ ਕੇ। ਕਹਿੰਦੇ, ਗਿਆਨੀ ਜੀ ਤੁਸੀਂ ਇੱਥੇ? ਸੌ ਸੌ ਗਾਲਾਂ ਕੱਢਦੇ ਸੀ ਗੌਰਮੈਂਟ। ਸਾਰੇ ਹਿੰਦੂ ਬੁਰੇ ਨਹੀਂ ਹੁੰਦੇ।